ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਢਿਲਵਾਂ ਵਾਲਾ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ, ਤਹਿਸੀਲ ਤਪੇ ਦਾ ਪਿੰਡ ਆ। ਅੱਜ ਤੁਹਾਨੂੰ ਸੱਤ ਪਾਲਕ ਕੱਟੀਆਂ ਦਿਖਾ ਦਿਆਂਗੇ ਚੰਗੀਆਂ ਜੀ, ਕੁਝ ਬੱਚੇ ਆ ਤੇ ਕੁਝ ਤਿਆਰ ਵੀ ਆ। ਦੋ ਕੱਟੀਆਂ ਉਦੋਂ ਛੋਟੀਆਂ ਤੇ ਉਦੋਂ ਛੋਟੀਆਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਸੱਤ ਨਗਾਂ ਦੀ ਸਾਰੀ ਜਾਣਕਾਰੀ ਤੁਸੀਂ ਲੈ ਲੈਣੀ ਆ, ਬਾਕੀ ਦੀ ਬਣਦੀ ਡਿਟੇਲ ਆਪਾਂ ਸਾਰੀ ਬਾਈ ਜੀ ਤੋਂ ਪੁੱਛਾਂਗੇ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ, ਠੀਕ ਹੈ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਅਠਾਨਵੇਂ ਸੱਤ ਸੌ ਪੱਚੀ ਉਣੰਜਾ ਅੱਠ ਸੌ ਪੰਦਰਾਂ।
ਹੂੰ ਦੁਬਾਰਾ ਫੇਰ ਬੋਲੋ।
ਅਠਾਨਵੇਂ ਸੱਤ ਸੌ ਪੱਚੀ ਉਣੰਜਾ ਅੱਠ ਸੌ ਪੰਦਰਾਂ।
ਹੂੰ ਉਣੰਜਾ ਅੱਠ ਸੌ ਪੰਦਰਾਂ।
ਪੰਦਰਾਂ ਜੀ।
ਪਿੰਡ ਬਾਈ ਜੀ ਆਪਣਾ?
ਢਿਲਵਾਂ ਜੀ।
ਪਿੰਡ ਢਿਲਵਾਂ, ਜ਼ਿਲ੍ਹਾ ਆਪਾਂ ਨੂੰ?
ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ?
ਤਹਿਸੀਲ ਤਪਾ ਜੀ।
ਓਕੇ, ਤੇ ਨੇੜੇ ਆਪਣੇ ਤੇ ਇੱਕ ਪਾਸੇ ਤਪਾ ਆ ਗਿਆ ਜਮਨ ਨਜ਼ਦੀਕ।
ਪਾਸੇ ਪੱਖੋਂ ਕੈਂਚੇ ਰਹੇ ਨੇ ਆਪਣੇ, ਤਪਾ ਆ ਗਿਆ ਜੀ, ਵਿਚਾਲੇ ਜਾ
ਤੇ ਜਿਹੜਾ ਆਪਣਾ ਕੱਟੀਆਂ ਦਾ ਕੰਮ ਆ, ਵਪਾਰ ਦਾ ਕੰਮ ਆ ਜੀ?
ਆਪਣਾ ਵਪਾਰ ਦਾ ਕੰਮ ਹੈ ਜੀ। ਇਹਦੇ ਦੋ ਕੱਟੀਆਂ ਆਪਣੀਆਂ ਘਰੇਲੂ ਹੈ, ਦੂਜੀਆਂ ਮੁੱਲ ਲੈਂਦੀਆਂ, ਆਉਂਦੀਆਂ ਜਾਂਦੀਆਂ ਨੇ, ਜਦੋਂ ਮਰਜ਼ੀ ਆ ਜੀ।
ਓਕੇ, ਆਉਂਦੀਆਂ ਜਾਂਦੀਆਂ ਰਹਿਣਗੀਆਂ ਹੁਣ ਜਦੋਂ ਮਰਜ਼ੀ ਕੋਈ ਕਰ ਲੇ ਸੰਪਰਕ। ਓਕੇ, ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ। ਸੱਤ ਕੱਟੀਆਂ ਤੁਹਾਨੂੰ ਦਿਖਾਵਾਂ। ਜਿਹੜੀ ਪਹਿਲੇ ਨੰਬਰ ਤੇ ਆਪਾਂ ਕੱਟੀ ਦੇਖੀ ਜਾਂਦੇ ਛੋਟੇ ਸਾਈਜ਼ ਵਾਲੀ ਜੀ, ਤਿੰਨੇ ਇੱਕ ਸਾਈਜ਼ ਦੀਆਂ ਆ ਗਈਆਂ ਜੀ ਹਨਾ? ਇਹ
ਇਹ ਤਿੰਨੇ ਬਈ ਸਾਲ ਸਾਲ ਦੀਆਂ।
ਕੀ ਮੁੱਲ ਆ ਗਿਆ ਤਿੰਨਾਂ ਦੇ?
ਇਹਨਾਂ ਦਾ ਉੱਨੀ ਉੱਨੀ ਹਜ਼ਾਰ।
ਉੱਨੀ ਉੱਨੀ ਹਜ਼ਾਰ ਦਾ ਪੁੱਠਾ ਜੀ, ਬਾਕੀ ਦਾ ਵਾਧਾ ਘਾਟਾ ਤੁਹਾਡਾ ਮੌਕੇ ਤੇ ਹੋ ਜਾਣਾ। ਤੇ ਵੀਰੇ ਇੱਕ ਗੱਲ ਹੋਰ ਦੱਸ ਦਿਓ ਵੀਡੀਓ ਦੀ ਸਟਾਰਟਿੰਗ 'ਚ ਹੀ, ਥਣ ਚਾਰ ਚਾਰ ਹੀ ਇਹਨਾਂ ਦੇ,
ਹਾਂ, ਥਣ ਬਾਈ ਕਿਸੇ ਵੀ ਕੱਟੀ ਦੇ ਚਾਰ ਤੋਂ ਗਲਤ ਹੋਣ, ਉਹ ਆਪਣੀ ਗਰੰਟੀ ਯਾਰ ਵਾਪਸ ਕਰ ਦੇ ਘਰੇ।
ਉਹ ਗਾਰੰਟੀ ਆ। ਜਿਹੜਾ ਉੱਨੀ ਉੱਨੀ ਹਜ਼ਾਰ ਰੁਪਏ ਇਹਨਾਂ ਦਾ ਮੰਗਿਆ, ਮਾਨਤਾਨ ਹੋ ਜੂ ਵਿੱਚੋਂ?
ਮਾਨਦਾਨ ਤਾਂ ਕਰਦਾ ਹੈ ਬਾਈ ਕੋਈ।
ਖੋਲੋ ਜੀ ਮਾੜਾ ਤੋਰਾ ਕਰਾ ਕੇ ਜੇ ਪਹਿਲੇ ਨੰਬਰ ਵਾਲੀ ਖੋਲ ਦਿਓ।
ਮੂੰਹ ਹੋਲਰ ਬੰਸ
ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ, ਹੱਡਾਂ ਪੈਰਾਂ ਦੀ ਪੂਰੀ ਸਾਫ ਸੁਥਰੀ। ਬਾਕੀ ਦਾ ਬਾਈ ਦੀ ਗਾਰੰਟੀ ਹੈ ਖਾਣ ਪੀਣ ਦੀ, ਬਿਮਾਰ ਬਮੂਰ ਦੀ ਸਾਰੀ ਬਾਈ ਦੀ ਗਾਰੰਟੀ ਆ।
ਜਮਾ ਓਕੇ ਜੀ।
ਮੋੜ ਲਿਓ ਜੀ,
ਮੋੜ ਲਿਆ
ਮੋੜ ਲਿਓ ਜੀ। ਤੇ ਮੂੰਹੋਂ ਖੀਰੀ ਹੋਣੀ ਹੈ ਜੀ ਇਹ ਤਾਂ?
ਹੈ ਜੀ, ਖੀਰੀਆਂ ਹੀ ਜਮਾ, ਸਾਲ ਤੋਂ ਘੱਟ ਘੱਟ ਨੇ ਇਹਦਾ ਇਹ।
ਸਾਰੀਆਂ ਖੀਰੀਆਂ ਮੂੰਹੋਂ? ਓਕੇ, ਸਾਰੀਆਂ ਸਾਰੀਆਂ ਓਕੇ ਜੀ। ਆਹ ਦੇਖੋ ਚਾਰ ਹੀ ਥਣ, ਝੋਲੀ ਦਿਖਾਉਣ ਦੀ। ਤੇ ਦੂਜੀ ਵੀ ਖੋਲ ਦਿਓ ਜੀ, ਤੋਰਾ ਕਰਾ ਦਿਆਂ ਚੈੱਕ ਤੁਹਾਨੂੰ।
ਆ ਦੂਜੀ ਖੋਲ
ਤੇ ਬਾਕੀ ਦਾ ਤੁਸੀਂ ਫੁੱਲ ਤਸੱਲੀ ਨਾਲ ਪਸ਼ੂ ਖਰੀਦਣਾ ਜੀ। ਆਹ ਦੇਖੋ ਕੁਆਲਿਟੀ ਚੰਗੀ, ਬਾਕੀ ਦਾ ਥਣ ਲੇਵੇ ਦੀਆਂ ਤੁਸੀਂ ਜੱਜਮੈਂਟ ਕਰਨੀ।
ਬਸ, ਇਹਦਾ ਆਹ ਕੱਟੀ ਆਪਣੇ ਘਰੇਲੂ ਬਈ, ਇਹ ਘਰ ਦੀ
ਹੂੰ ਓਕੇ, ਇਹਦੇ ਵੀ ਥਣ ਚਾਰ ਹੀ।
ਯਾਰ ਹੀ
ਓਕੇ ਜੀ, ਆਹ ਦੇਖੋ ਜੀ, ਮੋੜ ਲਿਓ ਵੀਰ। ਉੱਨੀ ਉੱਨੀ ਹਜ਼ਾਰ ਰੁਪਏ ਦੇ ਵਿੱਚ ਬਾਈ ਨੇ ਡਿਮਾਂਡ ਕੀਤੀ ਆ। ਮੁੜ ਕੇ ਜਿਹੜਾ ਮੌਕੇ ਤੇ ਤੁਹਾਡਾ ਮਾਨਤਾਨ ਜ਼ਰੂਰ ਹੋਣਾ, ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾ ਹੋਵੇ। ਲਿਆਓ ਜੀ ਇਹਨੂੰ ਵੀ ਲਿਆਓ।
ਇਹਨੂੰ ਬੋਲ ਪੂਰੀ ਕਰ ਦੇ।
ਆਹ ਦੇਖੋ ਜੀ, ਲਿਆਓ ਜੀ।
ਆਹ ਦੇਖੋ ਜੀ, ਸਿੰਗ ਸਾਰਿਆਂ ਦੇ ਚੰਗੇ, ਸਾਰਿਆਂ ਦੇ ਚਾਰ ਚਾਰ ਥਣ।
ਚਾਰ ਚਾਰ ਥਣ ਜੀ, ਕੋਈ ਪ੍ਰੋਬਲਮ ਨਹੀਂ ਹੈਗੀ ਕਿਤੇ ਵੀ, ਕੋਈ ਨਾ ਕੋਈ ਬੂਰੀ ਨਾ ਕਿਤੇ ਕੁਛ ਵੀ ਨਹੀਂ ਹੈਗਾ।
ਓਕੇ ਜੀ। ਮੈਂ ਕਹਿੰਦਾ ਜੀ ਬੱਚੇ ਬਹੁਤ ਪਿਆਰੇ ਬੱਚੇ ਆ ਹਨਾ, ਚਾਰੇ ਚਾਰੇ ਥਣ ਤੇ ਝੋਲੀਆਂ ਝਾਲੀਆਂ ਪੂਰੀਆਂ ਚੰਗੀਆਂ ਬੱਚੇ ਆ ਜੀ।
ਹਾਂਜੀ
ਮੋੜ ਲਿਓ ਜੀ। ਇਹਦਾ ਵੀ ਉੱਨੀ ਹਜ਼ਾਰ ਹੀ ਜੀ।
ਹਾਂਜੀ ਹਾਂ, ਤਿੰਨਾਂ ਦੀ ਉਨੀ ਹੈ।
ਓਕੇ ਓਕੇ ਜੀ। ਆ ਦੇਖੋ ਜੀ, ਸਿੰਗ ਸੰਗ ਚੱਕਣ ਲੱਗੀਆਂ ਹੋਈਆਂ, ਬਾਕੀ ਦਾ ਮੋਹਰਾ ਚ ਆ ਗਈਆਂ ਸਾਰੀਆਂ। ਇਹ ਤਿੰਨੇ ਹੋ ਗਈਆਂ ਉੱਨੀ ਉੱਨੀ ਹਜ਼ਾਰ ਦੀਆਂ। ਤੇ ਹੁਣ ਤਿੰਨ ਅਗਲੀਆਂ ਦੀ ਗੱਲ ਕਰੀਏ ਜੀ।
ਹਾਂਜੀ ਹਾਂਜੀ ਹਾਂ ਹਾਂਜੀ। ਜਿਹੜੀਆਂ ਆਹ ਨੇ ਦੋ, ਇਹ ਦੋਵੇਂ ਬਾਈ ਬਾਈ ਹਜ਼ਾਰ ਦੀਆਂ।
ਹਾਂ, ਤੇ ਉਹ ਤੀਜੀ
ਉਹ ਤੀਜੀ ਦੇ ਇੱਕ ਆਹ, ਇਹ ਦੋਵਾਂ ਦਾ ਮੰਗਦੇ ਆਪਾਂ ਅਠਾਈ ਅਠਾਈ ਹਜ਼ਾਰ।
ਹੂੰ ਅਠਾਈ ਅਠਾਈ ਹਜ਼ਾਰ। ਖੋਲਿਓ ਜੀ ਇੱਕ ਇਹਨਾਂ ਚੋਂ ਵੀ ਖੋਲ ਦਿਓ।
ਇੰਨਾ ਤੋਂ ਹੋਲ
ਆਹ ਬਾਈ ਹਜ਼ਾਰ ਵਾਲੀ ਖੋਲੋ ਜੀ।
ਆ ਬਾਈ ਵਾਲੀ ਆਹੀ ਆ,
ਆਹ ਕੋਈ ਗੱਲ ਨਹੀਂ, ਕੋਈ ਖੋਲ ਲੈਣਾ। ਆਹ ਦੇਖੋ ਜੀ, ਝੋਲੀਆਂ ਝਾਲੀਆਂ ਸਾਰੀਆਂ ਦੀ ਗਾਰੰਟੀ ਹੈ, ਕਿਉਂਕਿ ਕਈ ਵਾਰੀ ਬਾਕੀ ਦੇ ਚੰਗੇ ਬੱਚੇ ਆ ਗਏ, ਚੰਗੇ ਹੱਡਾਂ ਪੈਰਾਂ ਦੇ ਆ ਗਏ, ਖੁੱਲੇ ਹੱਡਾਂ ਪੈਰਾਂ ਦੇ ਆ ਗਏ ਜੀ।
ਚੌਥੇ ਨੰਬਰ ਤੇ ਆ ਗਈ। ਸਾਰੀਆਂ ਦੇ ਓਕੇ ਜੀ।
ਆਹ ਦੇਖੋ ਸਿੰਗ ਇੱਕ ਨੰਬਰ। ਆਹ ਦੇਖੋ ਜੀ, ਇਹਦਾ ਬਾਈ ਹਜ਼ਾਰ ਜੀ,
ਹਾਂਜੀ, ਇਹਦਾ ਬਾਈ ਹਜ਼ਾਰ।
ਜਮਾਂ ਜਾਇਜ਼ ਰੇਟ ਆ ਜੀ। ਆਹ ਦੇਖੋ ਤੋਰਾ ਤਾਰਾ ਇੱਕ ਨੰਬਰ ਆ ਕੱਟੀਆਂ ਦਾ, ਝੋਲੀ ਵਗੈਰਾ ਸਭ ਕੁਛ ਓਕੇ। ਮੋੜ ਲਿਓ ਜੀ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ, ਪਤਲਾ ਤੇ ਬਰੀਕ ਸਿੰਗ, ਬਰੀਕ ਪਿੰਡੇ ਦੀ, ਬਾਕੀ ਦਾ ਬਲੈਕ ਆ ਗਈਆਂ ਜਮਾਂ। ਆਹ ਦੇਖੋ ਜੀ, ਬੰਦ ਬਾਈ ਹਜ਼ਾਰ ਵਾਲੀ ਕੱਟੀ ਤੁਹਾਨੂੰ ਤੋੜ ਕੇ ਦਿਖਾਈ ਹੈ ਜੀ। ਹੁਣ ਅਗਲੀ ਤੁਹਾਨੂੰ ਤੋੜ ਕੇ ਦਿਖਾਵਾਂਗੇ ਜੀ। ਆਹ ਲਿਓ ਜੀ, ਇਹਦੇ ਮੱਥੇ ਥੋੜ੍ਹਾ ਜਿਹਾ ਬੱਲ ਆ ਗਿਆ ਜੀ ਹਨਾ।
ਇਹ ਪੰਜਵੇਂ ਨੰਬਰ ਤੇ ਆਈ।
ਪੰਜਵੇਂ ਨੰਬਰ ਵਾਲੀ ਬੱਲ ਵਾਲੀ ਆ ਗਈ ਜੀ, ਬਾਈ ਹਜ਼ਾਰ ਵਾਲੀ ਇਹ ਹੈ ਜੀ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਥਣ ਭਾਂਡੇ ਦੀਆਂ ਸਾਰੀਆਂ ਸਾਫ ਸੁਥਰੀਆਂ ਤਿਆਰ ਹੋਣਗੀਆਂ ਜਿੱਦੇ ਹੋਈਆਂ। ਝੋਲੀ ਝਾਲੀ ਇੱਕ ਨੰਬਰ। ਮੋੜ ਲਿਓ ਜੀ। ਆਹ ਦੇਖੋ ਫੇਸ ਦੀ ਕੁਆਲਿਟੀ ਕਰੋ ਚੈੱਕ, ਥੋੜ੍ਹਾ ਜਿਹਾ ਇੱਕ ਮੱਥੇ ਦੇ ਵਿੱਚ ਵੱਲ ਆਇਆਗਾ, ਹੋਰ ਕੋਈ ਸਾਰੀ ਦੂਜੀ ਕਾਲ ਹੋਈ ਆ। ਇਹਦਾ ਵੀ ਬਾਈ ਹਜ਼ਾਰ ਜੀ ਰੇਟ, ਜਮਾ ਬਾਈ ਦੇ ਜਾਇਜ਼ ਆ ਗਏ। ਸਾਰੀਆਂ ਇਕੱਠੀਆਂ ਖਰੀਦਣੀਆਂ ਇਕੱਠੀਆਂ ਖਰੀਦ ਲਿਓ। ਇਹ ਅਠਾਈ ਵਾਲੀ ਆ ਗਈ ਜਿਹੜੀ ਹੁਣ ਖੋਲੀ ਹੈ ਜੀ।
ਆਹ ਅਠਾਈ ਵਾਲੀ ਹੈ ਜੀ।
ਲਿਆਓ ਜੀ ਇਹਨੂੰ ਬਾਹਰ ਲਿਆਓ। ਆਹ ਦੇਖੋ ਜੀ, ਟੀਕਾ ਭਰਾਉਣ ਦੇ ਇੱਕ ਦੋ ਮਹੀਨੇ ਸਾਂਭ ਕੇ ਕੱਟੀ ਕਾਬਲ ਆ ਜੀ।
ਇਹ ਵੀ ਘਰ ਦੀ ਹੈ ਜੀ ਆਪਣੀ, ਉਹ ਮੈਂ ਦੀ ਪਰਲੀ।
ਓਕੇ ਜੀ। ਆਹ ਦੇਖੋ ਜੀ, ਘਰ ਦੀ ਕੱਟੀ ਆ ਬਾਈ ਦੀ। ਝੋਲੀ ਝਾਲੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਹ ਦੇਖੋ ਜੀ, ਝੋਲੀ ਝਾਲੀ ਪੂਰੀ ਸਾਫ ਸੁਥਰੀ, ਅਠਾਈ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਹੈ। ਆਹ ਦੇਖੋ ਜੀ। ਹੂੰ
ਇਹ ਉਹ ਮੈਂ ਦੀ ਹੈ ਜੀ ਪਰਲੀ ਵੱਡੀ।
ਓਕੇ ਜੀ, ਚੰਗੀ। ਕਿੰਨਾ ਕੁ ਰਿਕਾਰਡ ਸੀ ਮਾਂ, ਕਿੰਨਾ ਕੁ ਰਿਕਾਰਡ ਸੀ ਮਾਂ ਦਾ?
ਉਹ ਹੁਣੇ ਹਰਿਆਣੇ ਚ ਲਿਆਂਦੀ ਮੱਝ ਵੀ, ਉਹਦਾ ਸਤਾਰਾਂ ਲੀਟਰਾਂ ਦਾ ਜੀ।
ਓਕੇ,
ਹੁਣ ਗੱਭਣ ਕਦੇ ਬਣ ਦੇ ਸਿਰੇ ਤੇ ਬੰਨ ਸਿਰੇ ਤੇ ਬੰਨ।
ਦੂਜੀ ਲਿਆਓ ਜੀ ਖੋਲ ਕੇ ਸਿਰੇ ਵਾਲੀ। ਹੁਣ ਇੱਕ ਇੱਕ ਰਹਿ ਗਈ, ਇੱਕ ਰਹਿ ਗਈ ਹੈ ਨਾ, ਉਹ ਲਿਆਓ ਖੋਲ ਕੇ।
ਹਾਂ, ਇੱਕ ਰਹਿ ਗਈ,
ਚੰਗੀ ਕੱਟੀ ਤੁਹਾਨੂੰ ਲਾਸਟ ਵਾਲੀ ਦਿਖਾਉਂਦੇ ਆ ਜੀ।
ਇੱਕ ਹੀ ਬੰਨ ਦੇ ਜੀ।
ਆਹ ਦੇਖੋ ਜੀ,
ਹਾਂਜੀ, ਇਹਦੇ ਨਹੀਂ ਬੰਨ ਦੇ।
ਲਿਆਓ ਜੀ।
ਉਹ ਆ ਲੈ ਆ ਬੰਨ ਆ ਲੈ।
ਆਹ ਦੇਖੋ ਜੀ, ਇਹ ਵੀ ਬਾਈ ਹਜ਼ਾਰ ਵਾਲੀ ਆ ਗਈ, ਚੰਗੀ ਕੱਟੀ ਆ ਗਈ, ਚੰਗੇ ਸਿੰਗ ਥੱਲੇ ਤੇ ਚੰਗੇ ਥਣਾਂ ਦੀ ਆ ਗਈ ਜੀ। ਆਹ ਦੇਖੋ, ਕੁਆਲਿਟੀ ਇਹਦੀ ਵੀ ਚੰਗੀ। ਅਠਾਈ ਹਜ਼ਾਰ ਰੁਪਏ ਦੇ ਵਿੱਚ ਇਹ ਤੁਹਾਨੂੰ ਮਿਲਣੀ ਆ। ਬਾਕੀ ਮਾਨਤਾਨ ਸਾਰਿਆਂ ਦੇ ਵਿੱਚੋਂ ਵਧੀਆ ਹੋ ਜਾਣਾ, ਕੋਈ ਇਹੋ ਜਿਹੀ ਗੱਲ ਨਹੀਂ, ਫਿਕਸ ਪ੍ਰਾਈਜ਼ ਕਿਸੇ ਦਾ ਨਹੀਂ ਹੈਗਾ। ਵਧੀਆ ਮਾਨਤਾਨ। ਸੱਤ ਕੱਟੀਆਂ ਹੀ ਸੱਤੇ ਤੁਹਾਨੂੰ ਦਿਖਾਤੀਆਂ, ਚੰਗੀ ਤੋਂ ਚੰਗੀ ਕੱਟੀ ਹੈ ਜੀ। ਬਾਈ, ਜਿਹੜੇ ਇਹਨਾਂ ਚੋਂ ਰੇਟ ਕਰੇ ਗਏ ਆ, ਮੌਕੇ ਤੇ ਮਾਨਤਾਨ ਹੋ ਜਾਊਗਾ?
ਹਾਂਜੀ, ਬਸ ਆਏ ਬੰਦੇ ਦਾ ਮਾਨਤਾਨ ਕਰਾਂਗੇ ਜੀ।
ਜ਼ਰੂਰ ਮਾਨਤਾਨ ਹੋਊਗਾ।
ਹਾਂਜੀ ਹਾਂ।
ਸੱਤ ਕੱਟੀਆਂ ਸੱਤੇ ਤੁਹਾਨੂੰ ਦਿਖਾਤੀਆਂ। ਨੰਬਰ ਫੇਰ ਬੋਲ ਦਿਓ ਜੀ।
ਨੰਬਰ ਅਠਾਨਵੇਂ ਸੱਤ ਸੌ ਪੱਚੀ ਉਣੰਜਾ ਅੱਠ ਸੌ ਪੰਦਰਾਂ ਪੰਦਰਾਂ।
ਹੂੰ ਉਣੰਜਾ ਅੱਠ ਸੌ ਪੰਦਰਾਂ। ਜ਼ਰੂਰ ਬਾਈ ਨਾਲ ਕਰਿਓ ਸੰਪਰਕ। ਪਿੰਡ ਢਿਲਵਾਂ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਨਾਂ ਸੁਖਦੇਵ ਬਾਈ ਦਾ, ਜਿੱਥੋਂ ਮਰਜ਼ੀ ਪੁੱਛ ਕੇ ਆ ਜਾਓ ਜੀ।
ਸੁਖਦੇਵ ਨਾਮ ਹੈ ਜੀ। ਮਾਨਾ ਪੱਤੀ ਹੈ ਜੀ।
ਮਾਨਾ ਪਤੀ। ਓਕੇ ਜੀ। ਕੁਆਲਿਟੀ ਸਾਰੀਆਂ ਕੱਟੀਆਂ ਦੀ ਚੰਗੀ ਤੇ ਨੰਬਰ ਬਾਈ ਦਾ ਔਨ ਸਕਰੀਨ ਆ। ਧੰਨਵਾਦ ਜੀ।